ਤੋਰੀ ਬੀਟੀ ਮਨਪ੍ਰੀਤ ਨੂੰ ਕਿੰਨਾ ਸਮਾਂ ਹੋ ਗਿਆ ਸੀ ਅਮਰੀਕਾ ਗਈ ਨਾ ਤੇ ਕਿਸ ਤਰ੍ਹਾਂ ਉਹਦੀ ਹਾਦਸੇ ਮੋਤ ਹੋਈ ਦੇਖੋ ਜੀ ਉਹਨੂੰ ਗਏ ਨੂੰ 2019 ਦਾ ਗਿਆ ਸੀ ਜੀ ਤੇ 22 ਸਾਲ ਉਹਦੀ ਉਮਰ ਹੋ ਗਈ ਤੇ ਮਾਹ ਹੈ ਹਾਲਾਤ ਕਿੰਨੇ ਸੀ ਸੀ ਫੇਸ ਮਸਲ ਲੱਗਾਈਏ ਉਹਨੂੰ ਕਦੋਂ ਪਤਾ ਲੱਗਦਾ ਕਿ ਬੇਟੇ ਨੇ ਇਸ ਤਰ੍ਹਾਂ ਹਾਦਸਾ ਵਾਪਰਿਆ ਸਾਨੂੰ ਰਾਤ 11 ਵਜੇ ਪਤਾ ਲੱਗਾ ਜੀ ਕੀ ਕਾਰਨ ਕੀ ਸੀਗਾ ਕਿਸ ਤਰ੍ਹਾਂ ਹੋਈ ਇਹ ਦੇਖੋ ਜੀ ਰੈਸਟੋਰੈਂਟ ਚੋਂ ਕੰਮ ਤੋਂ ਆਏ ਸੀਗੇ ਇੱਕ ਮੁੰਡਾ ਹੋਰ ਸੀ ਨਾਲ ਤੇ ਨਾ ਹੋਣ ਗਏ ਸੀਗੇ ਤੇ ਉਹ ਦੂਸਰੇ ਮੁੰਡੇ ਦਾ ਫੋਨ ਆ ਗਿਆ ਤੇ ਉਹ ਫੋਨ ਕਰਨਾ ਪਿਆ ਇਹਨੇ ਪਾਣੀ 'ਚ ਸਾਲ ਮਾਰਤੀ ਪਾਣੀ ਢੂੰਡਦਾ ਸੀਗਾ ਤੇ ਉਹ ਉਹ ਮੁੰਡੇ ਨੇ ਦੂਜੇ ਨੇ ਕੋਸ਼ਿਸ਼ ਕੀਤੀ ਕੱਢਣ ਦੀ ਪਰ ਉਹ ਨਿਕਲਿਆ ਨਹੀਂ ਤੇ ਫੇ ਮਤਲਬ ਉਹਨਾਂ ਪੁਲਿਸ ਵਾਲੇ ਬੁਲਾਏ ਪੁਲਿਸ ਵਾਲੇ ਬੁਲਾ ਕੇ ਤੇ ਫੇ ਮਤਲਬ ਪੁਲਿਸ ਵਾਲਿਆਂ ਨੇ ਕੱਢਿਆ ਤੁਹਾਨੂੰ ਬਾਤ ਪਤਾ ਲੱਗਾ ਹਾਂਜੀ ਰਾਤ ਬੜਾ ਲੱਗਾ 10 ਕੋਲੋਂ ਗੱਲਬਾਤ ਹੋਈ ਰਾਤ ਨੂੰ ਦੀ ਪਰ ਸੋਹੀ ਰਾਤ ਨੂੰ 11 ਵਜੇ 11 ਵਜੇ ਡੇਲੀ ਫੋਨ ਹੁੰਦਾ ਹੈ ਰਾਤ ਨੂੰ ਕੀ ਜਾਂਦਾ ਸੀ ਮੇਰਾ ਠੀਕ ਠਾਕ ਕੰਮ ਤੇ ਜਾਂਦਾ ਠੀਕ ਠਾਕ ਮਨ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਰੈਸਟੋਰੈਂਟ ਚ ਕੰਮ ਜਾਂਦਾ ਹੈ ਖਲੋਤਾ ਬੇਟਾ ਹਾਂਜੀ ਖਲੋਤਾ ਬੇਟਾ ਹਾਂਜੀ ਲੱਖਾਂ ਕੀ ਮੰਗ ਕਰਦੇ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਪੰਜਾਬ ਸਰਕਾਰ ਕੋ ਇਹ ਹੀ ਮੰਗ ਕਰਦੇ ਆ ਮਨ ਸਾਡੀ ਡੈੱਡ ਬੋਡੀ ਸਾਨੂੰ ਮਿਲ ਜਾਣੀ ਚਾਹੀਦੀ ਹੈ ਜੀ ਤੁਹਾਡਾ بیٹے ਨਾਲ ਆਖਰੀ ਵਾਰ ਤੁਹਾਡੀ ਕੀ ਗੱਲਬਾਤ ਹੋਈ ਸੀ ਪਰਸੋ ਹੋਈ ਕਹਿੰਦਾ ਮੰਮੀ ਮੈਂ ਰੈਸਟੋਰੈਂਟ ਚਲਾ ਕੇ ਆ ਮੈਂ ਕੱਲੂ ਫੋਨ ਕਰੂੰਗਾ ਹੁਣ ਮੈਂ ਬੀਜੀ ਆ ਕੱਲ ਨਹੀਂ ਮੇਰੇ ਨਾਲ ਗੱਲ ਹੋਈ ਪਰਸੋ ਹੋਈ 11:30 ਵਜੇ ਗੱਲ ਹੋਈ ਹੂੰ ਉਸ ਤੋਂ ਬਾਅਦ ਕੱਲ ਨਹੀਂ ਫੋਨ ਆਇਆ ਰਾਤ ਪਤਾ ਲੱਗ ਗਿਆ ਵੀ ਇਹ ਗੱਲ ਹੋ ਗਈ ਹੈ ਮਤਲਬ ਆ ਕੇ ਕੇਸ ਹੋ ਗਿਆ ਇਹ ਦੱਸ ਤਾਂ ਅੱਜ ਮੁੜ ਕੇ ਮੈਨੂੰ ਇਹੋ ਮੈਂ ਕੇਂਦਰ ਸਰਕਾਰ ਤੋਂ ਕਹਿੰਦੀ ਮੇਰੇ ਪੁੱਤ ਦੀ ਡੈਡ ਬੋਡੀ ਇੱਥੇ ਲਿਆ ਦਿਓ ਮੈਂ ਆਪਣੇ ਪੁੱਤ ਦਾ ਮੂੰਹ ਦੇਖ ਲਾਂ ਉਹ ਮੇਰਾ ਪੁੱਤ ਨਹੀਂ ਲਪਣਾ ਕਿ ਕਿਲੋਤਾ ਬੇਟਾ ਸੀ ਤੁਹਾਡਾ ਹਾਂਜੀ ਆ ਕਲੋਤਾ ਬੇਟਾ ਹੀ ਮੇਰਾ ਕਿੰਨੇ ਸਾਲ ਤੋਂ ਹੀ ਬਾਹਰ ਰਹੇ ਬਾਹਰ ਨੂੰ ਹੋ ਗਏ 4-5 ਸਾਲ ਹੋ ਗਏ ਗਏ ਨੂੰ ਬੇਟੇ ਦੀ ਕਿੰਨੀ ਉਮਰ ਹੈ 23 ਸਾਲ ਉਮਰ ਹੈ ਬਾਈ 22 ਸਾਲ ਤੁਸੀਂ ਅਬ ਬਦਆ ਵਿਆਹ ਦਾ ਕੋ ਸੋਚਿਆ ਸੀ ਕਿ ਵਿਆਹ ਕਰਨਾ ਬੱਚੇ ਦਾ ਨਹੀਂ ਅਜੇ ਤਾਂ ਕਰਦੇ ਸੀ ਉੱਥੇ ਲੱਗੇ ਸੀ ਕੰਮ ਹਜੇ ਨਹੀਂ ਆਏ ਅਜੇ ਤਾਂ ਆਉਣੇ ਸੀ ਕੰਮ ਤੋਂ 2-3 ਸਾਲ ਬੰਦਾ ਮੰਮੀ ਮੈਂ ਲਾ ਕੇ ਫੇਰ ਆਉਣਾ ਕਦੋਂ ਪਤਾ ਲੱਗਾ ਤੁਹਾਨੂੰ ਮਨਪ੍ਰੀਤ ਕਾ ਬ੍ਰਦਰ ਸੀ ਹਾਂਜੀ ਮੇਰਾ ਬੋਦਰ ਹੀਗਾ ਹਾਂਜੀ ਕਦੋਂ ਪਤਾ ਲੱਗਾ ਕਿ ਬ੍ਰਦਰ ਨਾਲ ਇਸ ਤਰ੍ਹਾਂ ਹਾਦਸਾ ਵਾਪਰ ਗਿਆ ਕੱਲ ਰਾਤ ਪਤਾ ਲੱਗਾ ਸਾਨੂੰ 11 ਵਜੇ ਕਿਸ ਤਰ੍ਹਾਂ ਪਤਾ ਲੱਗਾ ਉਹ ਜਿਹੜੇ ਗਰੰਟੀ ਵਾਲੇ ਹੀਗੇ ਉਹਨਾਂ ਨੇ ਰੱਖਿਆ ਹੀ ਉਹਨੂੰ ਉਹਨਾਂ ਦੇ ਥਰੂ ਪਤਾ ਲੱਗਾ ਸਾਨੂੰ ਤੇ ਤੁਹਾਡਾ ਭੈਣ ਭਰਾ ਦਾ ਰਿਸ਼ਤਾ ਕਿਸ ਤਰ੍ਹਾਂ ਦਾ ਸੀ ਵਧੀਆ ਹੀਗਾ ਮਤਲਬ ਬਹੁਤ ਪਿਆਰ ਕਰਦੇ ਹੀ ਇਕ ਦੂਸਰੇ ਨੂੰ ਅਸੀਂ ਫੋਨ ਤੇ ਗੱਲਬਾਤ ਹੁੰਦੀ ਹੀਗੀ ਕੀ ਕਹਿੰਦੇ ਸੀਗੇ ਧੰਨਵਾਦ ਸਾਨੂੰ ਕੋਈ ਨਹੀਂ ਠੀਕ ਠਾਕ ਹੀ ਜਾਂਦੀ ਔਰ ਕੋਈ ਫालतू ਗੱਲ ਨਹੀਂ ਕਰਦੀ ਕਿ ਮੰਗ ਕਰਦੇ ਪੰਜਾਬ ਸਰਕਾਰ ਤੋਂ ਕਿ ਉਹਦੀ ਡੈਡ ਬੋਡੀ შე ਤੁਹੇ ਸਿੱਥੀ ਇੱਥੇ ਲਈ ਆਈ ਜਾਵੇ ਅਈਆ ਤਾਂ ਮੋ ਦੇਖੀ ਲਾਸਟ ਵਾਰ ਤੇ ਅੰਤਿਮ ਸੰਸਕਾਰ ਇੱਥੇ ਹੀ ਕੀਤਾ ਜਾਵੇ ਦਾ ਇਹ ਜੀ ਸਾਡੇ ਪਿੰਡ ਦੇ ਵਿੱਚ ਚੌਥੀ ਘਟਨਾ ਉਹ ਵੀ ਤਿੰਨ ਘਟਨਾਵਾਂ ਇਸ ਤੋਂ ਪਹਿਲਾਂ ਵਿਦੇਸ਼ ਦੇ ਵਿੱਚ ਹੋਈਆਂ ਦੋ ਅਮਰੀਕਾ ਦੇ ਵਿੱਚ ਸੀ ਫਰਾਂਸ ਵਿੱਚ ਇਹ ਫਿਰ ਹੁਣ ਅਮਰੀਕਾ ਦੇ ਵਿੱਚ ਸੈਡਨ ਸਾਇਰ ਦੇ ਵਿੱਚ ਇੱਕ ਆਕੇ ਦੀ ਮਲ ਡੈਥ ਹੋ ਗਈ ਆ ਦੇ ਬਹੁਤ ਮੰਦਭਾਗੀ ਪਰਿਵਾਰ ਦੀ ਮਿਲ ਜੁਲੀ ਹਾਲਤ ਹੈਗੀ ਆ ਪਰ ਚਲੋ ਡੈਡੀ ਉਹਨਾਂ ਦੇ ਰਿਟਾਇਰਡ ਮਤਲਬ ਆਰਮੀ ਚੋਂ ਰਿਟਾਇਰ ਆ ਤੇ ਚਲੋ ਠੀਕ ਠਾਕ ਦੀ ਚਲੋ ਥੋੜੀ ਬੋਦੀ ਉਹਨੇ ਵੀ ਕਾਕੇ ਨੇ ਵੀ ਵਪਾਰ ਕਮਾਈ ਕੀਤੀ ਹੋਊਗੀ ਥੋੜਾ ਬਦ ਪਰ ਹੁਣ ਇਸ ਵੇਲੇ ਚਲੋ ਉਹਨਾਂ ਤੇ ਅਸੀਂ ਪੰਜਾਬ ਸਰਕਾਰ ਕੋਲੋਂ ਇਹ ਮੰਗ ਕਰਦੇ ਆ ਵੀ ਕੇਂਦਰ ਸਰਕਾਰ ਸਰਕਾਰ ਕੋਲੋਂ ਤੇ ਉਹਨਾਂ ਦਾ ਬ੍ਰਿਤੀਸ਼ ਮੰਤਰਾਲਾ ਜਿਹੜਾ ਉਹ ਜਲਦੀ ਤੋਂ ਜਲਦੀ ਇਹਨਾਂ ਦੀ ਰੈਡ ਬੋਡੀ ਜਿਹੜੀ ਉਹ ਚਲੋ ਲਿਆ ਦੇਵੇ ਕਿਉਂਕਿ ਪਰਿਵਾਰ ਆ ਉਹਦੀ ਅੰਤਮ ਕਿਰਿਆ ਜਿਹੜੀ ਜੋ ਵੀ ਹੈਗੀ ਆ ਉਹ ਕਰ ਲੈਣਾ ਆਪਣੇ ਹੱਥੀਂ ਤੇ ਮਤਲਬ ਇਹੋ ਹੀ ਹੁਣ ਕਰਨਾ